ਸੰਗਤ ਜੀ, ਵਾਹਿਗੁਰੂ ਸ਼ਬਦ ਨੂੰ ਅਗਰ ਅਸੀਂ ਬੋਲ ਕੇ ਮਾਲਕ ਨੂੰ ਯਾਦ ਕਰਦੇ ਹਾਂ, ਵਾਹਿਗੁਰੂ ਬੋਲ ਕੇ, ਤਾਂ ਬੋਲ ਕੇ ਯਾਦ ਕਰਨ ਦੇ ਨਾਲ ਉਸ ਮਾਲਕ ਦੇ ਅਸੀਂ ਜੋ ਗੁਣ ਗਾ ਰਹੇ ਹਾਂ, ਉਸ ਤੇ ਸਤਿਗੁਰੂ ਜੀ ਕਹਿੰਦੇ ਹਨ, ਗੁਣ ਗਾਵਤ ਤੇਰੀ ਉਤਰਸ ਮੈਲ। ਕੀ ਹੁੰਦਾ ਹੈ? ਕੀ ਉਤਰਦੀ ਹੈ? ਮੈਲ। ਅਗਰ ਅਸੀਂ ਮਾਲਕ ਵੱਲ ਨੂੰ ਧਿਆਨ ਲਾਉਂਦੇ ਹਾਂ, ਵਿਧੀ ਦੇ ਨਾਲ ਧਿਆਨ ਲਾਉਂਦੇ ਹਾਂ, ਵਿਧੀ ਨਾਲ, ਜਿਸ ਤਰ੍ਹਾਂ ਸਤਿਗੁਰੂ ਜੀ ਦੱਸਦੇ ਹਨ, ਜੋ ਫਰਮਾਇਆ ਹੈ ਗੁਰਬਾਣੀ 'ਚ, ਅਗਰ ਅਸੀਂ ਧਿਆਨ ਨਾਲ ਧਿਆਨ ਲਾਉਂਦੇ ਹਾਂ, ਧੁਨ ਮੇ ਧਿਆਨ ਧਿਆਨ ਮੇ ਜਾਂਦੇ ਹਾਂ, ਤਾਂ ਫਿਰ ਸਤਿਗੁਰ ਕਹਿੰਦੇ ਹਨ, ਜਿਨੀ ਨਾਮ ਧਿਆਇਆ, ਜਿਨ੍ਹਾਂ ਨੇ ਧਾਇਆ ਧਿਆਇਆ, ਉਹ ਗਏ ਮਸੱਕਤ ਘਾਲ, ਚੁਰਾਸੀ ਮੁਕਤ ਮੁਕਤ ਹੋ ਗਏ। ਉਹ ਵਾਪਸ ਇਸ ਸੰਸਾਰ 'ਚ ਨਹੀਂ ਆਉਣਗੇ, ਉਹਨਾਂ ਦਾ ਆਇਆ ਸਫਲ ਹੋ ਗਿਆ। ਤੋ ਇਹ ਦੋ ਗੱਲਾਂ ਹਨ, ਬੋਲ ਕੇ ਯਾਦ ਕਰਨਾ ਹੈ, ਗੁਣ ਗਾਉਣੇ ਹਨ, ਤੇ ਧਿਆਨ ਦੇ ਨਾਲ ਉਹਨੂੰ ਧਿਆਉਣਾ ਹੈ। ਦੋ ਰਸਤੇ ਹਨ, ਯਾਦ ਕਰਨਾ ਮੈਲ ਉਤਰਦੀ ਹੈ, ਧਿਆਉਣ ਦੇ ਨਾਲ ਮੁਕਤੀ ਮਿਲਦੀ ਹੈ।